ਇੱਕ ਚੋਰ ਜਦੋਂ ਚੋਰੀ ਕਰਦਾ ਹੈ ਤਾਂ ਉਹਦੇ ਮਨ ਦੇ ਵਿੱਚ ਡਰ ਹੁੰਦਾ ਏ, ਕਿਤੇ ਮੈਂ ਫੜਿਆ ਨਾ ਜਾਵਾਂ, ਜੇ ਮੈਂ ਫੜਿਆ ਗਿਆ ਤਾਂ ਮੇਰਾ ਹਸ਼ਰ ਮਾੜਾ ਹੋਵੇਗਾ। ਇੱਕ ਡਾਕੂ, ਡਕੈਤੀ ਕਰਨ ਵਾਲਾ, ਲੁੱਟ ਖੋਹ ਕਰਨ ਵਾਲਾ ਜਦੋਂ ਡਾਕਾ ਮਾਰਦਾ ਹੈ ਤਾਂ ਉਹਦੇ ਮਨ ਦੇ ਵਿੱਚ ਵੀ ਡਰ ਹੁੰਦਾ ਹੈ, ਕਿਤੇ ਮੈਂ ਫੜਿਆ ਨਾ ਜਾਵਾਂ, ਪੁਲਿਸ ਮੇਰਾ ਪਿੱਛਾ ਤੇ ਨਹੀਂ ਕਰ ਰਹੀ। ਉਹਦੇ ਮਨ ਦੇ ਵਿੱਚ ਵੀ ਡਰ ਹੁੰਦਾ ਹੈ, ਜੇ ਮੈਂ ਫੜਿਆ ਗਿਆ ਤਾਂ ਮੇਰਾ ਹਸ਼ਰ ਮਾੜਾ ਹੋਣਾ ਹੈ। ਇੱਕ ਖੂਨੀ ਬਦਮਾਸ਼ ਜਿਹੜੇ ਪੈਸੇ ਲੈ ਕੇ ਕਤਲ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਡਰ ਹੁੰਦਾ ਏ, ਜਦੋਂ ਫੜੇ ਗਏ ਤਾਂ ਸਾਡਾ ਹਸ਼ਰ ਮਾੜਾ ਹੋਣਾ ਹੈ, ਸਾਡਾ ਐਨਕਾਊਂਟਰ ਹੋ ਜਾਣਾ ਹੈ। ਪਰ ਜਦੋਂ ਇਹ ਫੜੇ ਜਾਂਦੇ ਨੇ ਤਾਂ ਇਹ ਆਪਣੀਆਂ ਚਾਲਾਂ ਦੇ ਨਾਲ, ਆਪਣੇ ਜ਼ੋਰ ਦੇ ਨਾਲ ਆਪਣਾ ਜਿਹੜਾ ਇਹਨਾਂ ਤੇ ਇਲਜ਼ਾਮ ਲੱਗਾ ਹੁੰਦਾ ਏ ਉਹਨੂੰ ਹਟਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਕਿਸੇ ਬੇਕਸੂਰ ਦੇ ਉੱਤੇ ਇਲਜ਼ਾਮ ਲਾ ਦਿੰਦੇ ਨੇ। ਤਾਂ ਸਤਿਗੁਰ ਦੀ ਪਾਵਨ ਬਾਣੀ ਕਹਿੰਦੀ ਹੈ, ਦੱਦੈ ਦੋਸ ਨਾ ਦੇਹੂ ਕਿਸੇ, ਦੋਸ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਵੀ ਆਪਣੇ ਦੋਸ਼ ਦਾ ਭਾਰ ਕਿਸੇ ਹੋਰ ਦੇ ਉੱਤੇ ਨਾ ਲਾ। ਜਿਹੜਾ ਕਰਮ ਤੂੰ ਕੀਤਾ ਏ, ਜਿਹੜਾ ਪਾਪ ਤੂੰ ਕੀਤਾ ਏ, ਉਹ ਕਬੂਲ ਕਰ ਲੈ, ਕਿਸੇ ਦੇ ਹੋਰ ਉੱਤੇ ਇਲਜ਼ਾਮ ਨਾ ਲਾ, ਕਿਉਂਕਿ ਤੇਰੇ ਕਰਮਾਂ ਦਾ ਫਲ ਤੈਨੂੰ ਮਿਲ ਕੇ ਰਹਿਣਾ ਹੈ। ਦੁਨੀਆ ਦੀ ਜਿਹੜੀ ਮਰਜ਼ੀ ਜਗ੍ਹਾ ਤੇ ਜਾ ਕੇ ਤੂੰ ਛੁਪ ਜਾ, ਉਹਦਾ ਫਲ ਤੈਨੂੰ ਮਿਲ ਕੇ ਰਹਿਣਾ ਹੈ। ਇੱਕ ਪਰਮਾਤਮਾ ਹੀ ਹੈ ਜਿੱਥੇ ਤੁਹਾਨੂੰ ਲੇਖਾ ਦੇਣਾ ਪੈਂਦਾ ਹੈ, ਹੋਰ ਤੁਹਾਡੇ ਤੋਂ ਲੇਖਾ ਦੁਨੀਆ ਤੇ ਕਿਸੇ ਨੇ ਨਹੀਂ ਜੇ ਮੰਗਣਾ। ਉਸ ਪਰਮਾਤਮਾ ਨੇ ਲੇਖਾ ਜ਼ਰੂਰ ਮੰਗਣਾ ਜੇ ਵੀ ਇਸ ਦੁਨੀਆ ਤੇ ਆਇਆ ਹੈ ਤੇ ਕੀਤਾ ਕੀ। ਕੀਤਾ ਤੇ ਕੁਝ ਵੀ ਨਹੀਂ, ਲੁੱਟਾਂ ਖੋਹਾਂ ਕਰਦਾ ਰਿਹਾ, ਚੋਰੀਆਂ ਕਰਦਾ ਰਿਹਾ, ਕਿਸੇ ਦਾ ਹੱਕ ਹੜੱਪਦਾ ਰਿਹਾ, ਹੱਕ ਹਲਾਲ ਦੀ ਕਿਰਤ ਨਾ ਕੀਤੀ ਤੂੰ। ਤੇ ਪਾਤਸ਼ਾਹ ਜੀ ਕਹਿੰਦੇ, ਦੱਦੇ ਦੋਸ਼ ਨਾ ਦੇਉ ਕਿਸੇ, ਆਪਣੇ ਕਰਮਾਂ ਦਾ ਇਲਜ਼ਾਮ ਹੋਰ ਕਿਤੇ ਨਾ ਲਾ, ਤੇਰੇ ਕਰਮਾਂ ਦਾ ਫਲ ਤੈਨੂੰ ਮਿਲ ਕੇ ਰਹਿਣਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਦਾ ਬੀਜ ਬੋਏਗਾ ਉਵੇਂ ਦਾ ਫਲ ਉਸ ਬੀਜ ਨੂੰ ਲੱਗੂਗਾ, ਉਸ ਦਰਖਤ ਨੂੰ ਲੱਗੂਗਾ। ਤੇ ਜੇ ਤੂੰ ਕਰੀ ਪਾਪ ਗਿਆ, ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਹੈ, ਬੀਜੈ ਬਿਖ ਮੰਗੈ ਅੰਮ੍ਰਿਤ। ਕਰਦਾ ਤੇ ਤੂੰ ਪਾਪ ਰਿਹਾ ਹੈ ਤੇ ਅੰਮ੍ਰਿਤ ਦੀ ਭਾਲ ਕਿੱਥੋਂ ਕਰਦਾ ਹੈ? ਅੰਮ੍ਰਿਤ ਕਿਵੇਂ ਮਿਲ ਜਾਵੇਗਾ ਤੈਨੂੰ? ਅੰਮ੍ਰਿਤ ਨਹੀਂ ਜੀ ਮਿਲਣਾ ਜੇ ਪਾਪ ਹੀ ਕਰੀ ਜਾਏਗਾ। ਅੰਮ੍ਰਿਤ ਚਾਹੀਦਾ ਹੈ ਤੇ ਅੰਮ੍ਰਿਤ ਵਾਲੇ ਕੰਮ ਵੀ ਕਰ, ਭਲਾ ਕਰ, ਨੇਕ ਕਮਾਈ ਕਰ।